ਆਫਤ ਵੀ ਬਣ ਜਾਂਦਾ ਹੈ। ਤੇਜ਼ ਹਨੇਰੀ ਤੇ ਝੱਖੜ ਨੇ ਇੱਕ ਗਰੀਬ ਪਰਿਵਾਰ ਦਾ ਆਸ਼ਿਆਨਾ ਢਾਹ ਦਿੱਤਾ ਤੇ ਉਸ ਤੋਂ ਬਾਅਦ ਪਰਿਵਾਰ ਦੀ ਜਾਨ ਤੇ ਵੀ ਬਣ ਗਈ। ਜੀ ਹਾਂ, ਸ਼ੁੱਕਰਵਾਰ ਸ਼ਾਮ ਨੂੰ ਜੋ ਤੇਜ਼ ਮੀਂਹ ਤੇ ਝੱਖੜ ਆਉਂਦਾ ਹੈ ਤਾਂ ਉਸਨੇ ਤਬਾਹੀ ਮਚਾ ਦਿੱਤੀ, ਜਿਸ ਦੇ ਨਾਲ ਕਸਬਾ ਭਦੌੜ ਦੇ ਸੂਏ ਵਾਲੇ ਵਿਹੜੇ ਦੇ ਵਿੱਚ ਇੱਕ ਗਰੀਬ ਪਰਿਵਾਰ ਦਾ ਘਰ ਡਿੱਗ ਗਿਆ। ਜਾਨੀ ਨੁਕਸਾਨ ਹੋਣ ਤੋਂ ਜ਼ਰੂਰ ਬਚਾ ਲਿਆ ਗਿਆ, ਪਰ ਗੰਭੀਰ ਸੱਟਾਂ ਚੋਟਾਂ ਕਰਕੇ ਹਸਪਤਾਲ ਭਰਤੀ ਹੋਣਾ ਪੈ ਗਿਆ। ਤੇ ਉੱਥੇ ਹੀ ਦੱਸ ਦਈਏ ਕਿ ਘਰ ਦੇ ਮਾਲਕ ਨੇ ਜਾਣਕਾਰੀ ਦਿੱਤੀ ਹੈ ਕਿ ਮੈਂ ਦਿਹਾੜੀ ਗਿਆ ਹੋਇਆ ਸੀ ਤੇ ਘਰੇ ਮੇਰੇ ਦੋ ਪੁੱਤਰ ਤੇ ਮੇਰੀ ਪਤਨੀ ਸੀ, ਪਰ ਜਦੋਂ ਤੇਜ਼ ਮੀਂਹ ਤੇ ਝੱਖੜ ਆਇਆ ਤਾਂ ਛੱਤਾਂ ਡਿੱਗ ਗਈਆਂ ਤੇ ਬੱਚੇ ਤੇ ਪਤਨੀ ਜਿਹੜੇ ਨੇ ਉਹ ਥੱਲੇ ਆ ਜਾਂਦੇ ਨੇ, ਤਾਂ ਹਿੰਮਤ ਕਰਕੇ ਗੁਆਂਢੀ ਉਹਨਾਂ ਨੂੰ ਬਾਹਰ ਕੱਢਦੇ ਨੇ, ਤਾਂ ਜਿਸ ਤੋਂ ਬਾਅਦ ਗੰਭੀਰ ਸੱਟਾਂ ਲੱਗੀਆਂ ਨੇ। ਤੇ ਉੱਥੇ ਇਹ ਵੀ ਕਿਹਾ ਕਿ ਘਰ ਦੇ ਪੈਸੇ ਆਇਆਂ ਨੂੰ ਤਕਰੀਬਨ 4 ਸਾਲ ਹੋ ਗਏ ਨੇ, ਕੱਚੇ ਘਰਾਂ ਦੇ ਪੈਸੇ ਆਇਆਂ ਨੂੰ। ਉਸ ਸਮੇਂ ਤੋਂ ਸਾਨੂੰ ਸਿਰਫ 50,000 ਰੁਪਏ ਦੀ ਇੱਕ ਕਿਸ਼ਤ ਹੀ ਪਈ ਹੈ, ਜਿਸ ਕਰਕੇ ਅਸੀਂ ਆਪਣੇ ਮਕਾਨ ਦੀ ਸੀਮਟ ਦੇ ਨਾਲ ਚਣਾਈ ਤਾਂ ਕਰਵਾਈ ਹੋਈ ਸੀ, ਪਰੰਤੂ ਪੈਸੇ ਨਾ ਆਉਣ ਕਰਕੇ ਘਰ ਨੂੰ ਪੂਰੀ ਤਰ੍ਹਾਂ ਤਿਆਰ ਨਹੀਂ ਕਰਵਾ ਸਕੇ, ਜਿਸ ਕਰਕੇ ਹਾਦਸਾ ਵਾਪਰ ਗਿਆ। ਤਾਂ ਉੱਥੇ ਹੀ ਕੀ ਕਹਿ ਰਿਹਾ ਹੈ ਪੂਰਾ ਪਰਿਵਾਰ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਪਰ ਅਗਰ ਤੁਸੀਂ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਦਾਨੀ ਸੱਜਣਾ ਤੱਕ ਇਸ ਵੀਡੀਓ ਨੂੰ ਸ਼ੇਅਰ।
ਮੇਰਾ ਨਾਮ ਚਰਨਾ ਸਿੰਘ ਜੀ।
ਅੱਛਾ, ਕੀ ਘਟਨਾ ਹੋਈ ਹੈ, ਕਿੱਥੇ ਹੋਈ ਹੈ, ਕਿਹਦਾ ਘਰ ਡਿੱਗਿਆ?
ਘਟਨਾ ਇਹ ਕਾਕਾ ਸਿੰਘ ਬੇਟਾ ਮਹਿੰਦਰ ਸਿੰਘ ਦਾ ਜੀ।
ਜਗਸੀਰ ਦੇ ਨਾਂ ਤੇ।
ਹਾਂਜੀ, ਇਹਨਾਂ ਦੇ ਨਾਂ ਤੇ ਫਾਈਲ ਵੀ ਪਾਸ ਹੋਈ ਵੀ ਆ ਜੀ। ਇਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਦਾ ਘਰ ਉਧੇੜ ਲਓ, ਪਾ ਲਓ, ਤੇ ਵਿਚਾਰਾ ਇਹ ਉਹਨਾਂ ਦੇ ਮੂੰਹ ਕੰਨੀ ਝਾਕੀ ਜਾਂਦਾ ਸੀਗਾ ਇੱਕ ਕਮੇਟੀ ਵਾਲੇ। ਇਹਦਾ ਕੋਈ ਹੱਲ ਨਹੀਂ ਹੋਇਆ ਜੀ ਗਰੀਬ ਦਾ।
ਛੱਤ ਕਿਹੜੀ ਡਿੱਗੀ ਹੈ ਜੀ?
ਛੱਤ ਦੀ ਆਹ ਡਿੱਗੀ ਹੈ ਜੀ, ਆਹ ਦੇਖੋ।
ਉਹ ਕਾਹਦੇ ਨਾਲ ਡਿੱਗੀ ਹੈ ਜੀ?
ਉਹ ਤਾਂ ਆਹ ਮਤਲਬ ਜਿੰਨਾ ਹੁਣ ਤੁਹਾਨੂੰ ਪਤਾ ਹੀ ਹੈ ਵੀ ਮੀਂਹ ਤੂਫਾਨ ਕਿੰਨਾ ਆਇਆ, ਤੇ ਬਾਕੀ ਛੱਤ ਵੀ ਕਮਜ਼ੋਰ ਸੀ ਜਦੋਂ ਪਾਈ ਪਾਈ ਨਹੀਂ ਗਈ ਇਹ ਤੋਂ।
ਕੀ ਕਾਰਨ ਕੀ ਰਿਹਾ?
ਕਾਰਨ ਤਾਂ ਹੁਣ ਸਰਕਾਰ ਤੋਂ ਮੰਗ ਕਰਦੇ ਵੀ ਇਹਦਾ ਘਰ ਪੈਣਾ ਚਾਹੀਦਾ ਜੀ। ਹਾਂ, ਬੱਚੇ ਹੁਣ ਤੁਸੀਂ ਦੇਖ ਕੇ ਹੀ ਆ ਹਸਪਤਾਲ ਚ ਆ ਜੀ।
ਗਰੀਬ ਪਰਿਵਾਰ ਆ ਜੀ, ਇਹਨਾਂ ਤੋਂ ਇੰਨੇ ਤਾਂ ਇਹ ਹੈ
ਇੰਨੀ ਹੈ ਨਹੀਂ ਜੀ, ਬਸ ਇਹ ਤਾਂ ਭੋਲੇ ਭਾਲੇ ਬੰਦੇ ਆ ਵਿਚਾਰੇ। ਬੱਚੇ ਜੇ ਰਾਤ ਹੁੰਦੀ ਜੀ, ਇਹਦੇ ਬੱਚੇ ਵਿਚਾਰੇ ਦੇ ਮਰ ਜਾਂਦੇ ਜੀ।
ਕਿਹਨੇ ਕਿਹਨੇ ਕੱਢੇ ਬੱਚੇ?
ਇੱਕ ਤਾਂ ਮੈਂ ਖੁਦ ਹੀ ਸੀਗਾ ਜੀ, ਬਾਕੀ ਸਾਰੇ ਸਾਡੇ ਮੁਹੱਲੇ ਦੇ ਹੋ ਗਏ ਸੀ ਇਕੱਠੇ ਬੰਦੇ।
ਤੁਸੀਂ ਹਸਪਤਾਲ ਲੈ ਕੇ ਗਏ?
ਹਾਂਜੀ, ਮੈਂ ਲੈ ਕੇ ਗਿਆ ਰੇਹੜੀ ਚ ਪਾ ਕੇ।
ਹਾਂਜੀ, ਕੀ ਨਾਮ ਆ ਵੀਰੇ?
ਜਗਸੀਰ ਸਿੰਘ ਵੀਰੇ।
ਅੱਛਾ, ਕਿੱਥੇ ਜੇ ਘਰ ਆਪਣਾ?
ਬਾਹਰਲਾ ਵਿਹੜਾ ਜੀ।
ਕੀ ਘਟਨਾ ਹੋਈ ਅੱਜ ਜਿਹੜਾ?
ਇਹ ਛੱਤ ਡਿੱਗ ਪਈ ਜੀ ਇਹ।
ਅੱਛਾ, ਕਾਹਦੇ ਨਾਲ ਡਿੱਗੀ ਹੈ ਵੀਰੇ?
ਇਹ ਕੰਧ ਨਾਲ ਡਿੱਗ ਪਈ ਜੀ।
ਨਹੀਂ, ਕਾਹਦੇ ਨਾਲ ਡਿੱਗੀ, ਕੀ ਹੋਇਆ ਸੀ, ਮੀਂਹ ਪਿਆ ਜਾਂ?
ਮੀਂਹ ਪਏ ਜੀ, ਮੀਂਹ ਪਏ ਤੋਂ ਕੰਧ ਡਿੱਗ ਪਈ ਜੀ। ਹਨੇਰੀ ਆਈ ਸੀ।
ਕੀ ਕੀ ਨੁਕਸਾਨ ਹੋਇਆ ਵੀਰੇ?
ਵੀਰੇ ਸਾਰਾ ਕੁਝ ਭੰਨਿਆ ਗਿਆ ਵੀਰੇ।
ਸੱਟਾਂ ਫੇਟਾਂ ਕਿਹਦੇ?
ਸੱਟਾਂ ਮੁੰਡਿਆਂ ਦੇ ਵੀ, ਬਹੂ ਦੇ ਵੀ, ਮੇਰੀ ਦੇ ਜੀ।
ਕਿਹਨੇ ਚੱਕਿਆ ਉਹਨਾਂ ਨੂੰ ਆ ਕੇ?
ਚੱਕਾ ਸੇ ਬੁੜੀਆਂ ਨੇ ਚੱਕਿਆ ਜੀ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਲੇਬਰ ਦਾ ਕੰਮ ਕਰਦਾ ਜੀ।
ਕਿੱਥੇ?
ਭਦੌੜ ਬਿਜਲੀ ਵਾਲੀ ਮੰਡੀ 'ਚ ਆ ਜੀ।
ਤੁਸੀਂ ਉੱਥੇ ਸੀ ਉਦੋਂ?
ਹਾਂ ਜੀ।
ਤੇ ਉਹ ਕਿੱਥੇ ਆ ਹੁਣ?
ਉਹ ਹਸਪਤਾਲ 'ਚ ਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਜੀ ਇਹ ਛੱਤ ਪਾਈ ਜਾਵੇ ਜੀ, ਹੋਰ ਪੈਸੇ ਮਿਲਣੇ ਚਾਹੀਦੇ ਜੀ।
ਨਾਮ ਹੈ ਜੀ?
ਚਰਨਜੀਤ ਕੌਰ।
ਅੱਛਾ, ਕਿੱਥੇ ਰਹਿੰਦੇ ਹੋ ਤੁਸੀਂ?
ਬਾਗਵੀਰ ਮੰਦਰ ਕੋਲੇ।
ਤੇ ਕੀ ਘਟਨਾ ਹੋਈ ਹੈ? ਕਿਹਦਾ ਬੱਚਾ ਸੀ ਜੀ? ਕਿਹਦੀ ਛੱਤ ਡਿੱਗੀ ਹੈ?
ਬੱਚਾ ਮੇਰਾ ਦਿਓਰ ਦਾ, ਸਾਡੀ ਆਪ ਦੀ ਛੱਤ ਸਾਰਿਆਂ ਦੀ ਡਿੱਗੀ ਹੈਗੀ, ਸਾਡੀ ਇੱਕ ਘਰ ਦੀ ਛੱਤ ਆ, ਸਾਰੀ ਛੱਤ ਡਿੱਗ ਗਈ ਜੀ।
ਕਿੰਨੇ ਕਮਰੇ ਸੀਗੇ?
ਦੋ ਕਮਰੇ ਜਿਹੇ ਸੀ।
ਅੱਛਾ, ਕਾਹਦੇ ਤੇ ਸੀ? ਟਾਇਲ ਵਾਲੇ ਤੇ ਸੀ ਜਾਂ ਲੈਂਟਰ ਵਾਲੇ?
ਟਾਇਲ ਵਾਲੇ ਤੇ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਬਾਬਾ ਜੀ ਹੋ ਗਿਆ, ਸਾਰਾ ਸਮਾਨ ਸੁੱਟ ਗਿਆ। ਬੱਚੇ ਦੇ ਤੇ ਉਹਦੀ ਮੰਮੀ ਦੇ ਸੱਟਾਂ ਵੱਜੀਆਂ ਜੀ।
ਬੱਚੇ ਦਾ ਨਾਮ ਕੀ ਹੈ?
ਗੁਰਪ੍ਰੀਤ ਜੀ।
ਤੁਹਾਡੀ ਮੰਮੀ ਦਾ ਨਾਮ ਕੀ ਹੈ?
ਕਰਮਜੀਤ ਕੌਰ।
ਤੇ ਬੱਚੇ ਦਾ ਡੈਡੀ ਘਰੇ ਹੈ ਨਹੀਂ ਸੀਗਾ ਜੀ?
ਨਹੀਂ ਜੀ, ਹੈ ਨਹੀਂ ਸੀ ਕੋਈ ਨਹੀਂ ਜੀ, ਅਸੀਂ ਮਸਾਂ ਕੱਢੇ ਥੱਲੋਂ, ਇੱਟਾਂ ਦੇ ਵਿੱਚ ਦੱਬਿਆ ਪਿਆ ਸੀ ਬੱਚਾ ਤਾਂ।
ਤੇ ਕਿੰਨੀਆਂ ਕੁ ਸੱਟਾਂ ਨੇ ਜੀ?
ਬਹੁਤ ਆ ਜੀ ਸੱਟਾਂ, ਲੱਤਾਂ ਤਾਂ ਜਮੀ ਨਹੀਂ ਕੰਮ ਕਰਦੀਆਂ ਗਾ।
ਕਿੱਥੇ ਲੈ ਕੇ ਗਏ ਹੁਣ ਇਲਾਜ ਲਈ?
ਸਰਕਾਰੀ ਹਸਪਤਾਲ 'ਚ ਜੀ।
ਕੀ ਨਾਮ ਆ ਵੀਰੇ?
ਮੇਰਾ ਨਾਮ ਅਮਰਜੀਤ ਸਿੰਘ ਜੀ।
ਅੱਛਾ, ਕੀ ਘਟਨਾ ਹੋਈ ਹੈ ਇਹ, ਕਿੱਥੇ ਜੇ ਹੋਈ ਹੈ?
ਇਹ ਵਾਰਡ ਨੰਬਰ 1 ਮਹੱਲਾ ਘੜੂਆਂ ਦਾ ਬਾਲਮੀਕ ਦੇ ਮੰਦਰ ਕੋਲੇ ਘਟਨਾ ਹੋਈ ਹੈ ਜੀ। ਇਹ ਛੱਤ ਡਿੱਗ ਪਈ ਜੀ, ਗਰੀਬ ਪਰਿਵਾਰ ਸੀ ਇੱਕ ਜੀ, ਉਹਨਾਂ ਦੇ ਉੱਪਰ ਬੱਚਾ ਆ ਗਿਆ ਇੱਕ ਛੱਤ ਦੇ ਥੱਲੇ ਜੀ ਅਤੇ ਉਹਦੀ ਮਾਂ, ਉਹਨਾਂ ਦੇ ਗੰਭੀਰ ਸੱਟਾਂ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜੀ।
ਕੀ
ਉਹਨਾਂ ਦੇ ਕੱਚੇ ਘਰਾਂ ਦੇ ਅੱਧੇ ਘਰ ਢਵਾਏ ਹੋਏ ਆ ਜੀ, ਅੱਧੇ ਛੱਡੇ ਹੋਏ। ਉਹਨਾਂ ਦੇ ਕੱਚੇ ਘਰਾਂ ਦੇ ਪੈਸੇ ਨਹੀਂ ਪੈ ਰਹੇ ਸੀ, ਕੰਮ ਵਿੱਚ ਵਿਚਾਲੇ ਸੀ। ਉਵੇਂ ਕੱਚੀਆਂ ਛੱਤਾਂ ਰੋਜ਼ ਫੋਟੋਆਂ ਖਿੱਚ ਕੇ ਲੈ ਜਾਂਦੇ, ਉਹਨਾਂ ਦਾ ਕੋਈ ਕੰਮ ਨਹੀਂ ਹੋ ਰਿਹਾ ਜੀ, ਮਸਲਾ ਹੱਲ ਨਹੀਂ ਹੋ ਰਿਹਾ ਉਹਨਾਂ ਦਾ ਕੋਈ। ਉਹ ਛੱਤਾਂ ਜਦੋਂ ਮੀਂਹ ਹਨੇਰੀ ਆਈ, ਉਹ ਉਹਨਾਂ ਦੇ ਉੱਪਰ ਆ ਗਈਆਂ ਜੀ, ਬੱਚਾ ਅਤੇ ਉਹਦੀ ਮਾਂ ਗੰਭੀਰ ਜ਼ਖਮੀ।
ਕੀ ਮੰਗ ਕੀ ਕਰਦੇ ਆ ਸਰਕਾਰ ਤੋਂ?
ਮੰਗ ਇਹਨਾਂ ਦੀ ਵੀ ਇਹੀ ਹੈ ਜੀ, ਉਹਨਾਂ ਦੇ ਕੱਚੇ ਘਰਾਂ ਦੇ ਪੈਸੇ ਪਵਾਏ ਜਾਣ ਅਤੇ ਇਹਨਾਂ ਦਾ ਘਰ ਪੱਕਾ ਕੀਤਾ ਜਾਵੇ ਜੀ। ਫਾਈਲ ਇਹਨਾਂ ਦੀ ਪਾਸ ਹੋਈ ਹੋਈ ਹੈ ਜੀ।